ਭਰਪੂਰ ਨੂੰ ਪੁੱਛ ਕੇ ਆਉਣਾ ਸੀ ਯਾਰ ਸਾਈਕਲ। ਉਹ ਭਰਪੂਰ, ਭਰਪੂਰ ਓਏ, ਕੀ ਕਰੀ ਨਾ? ਭਰਪੂਰ, ਤੇਰਾ ਸਾਈਕਲ ਚਾਹੀਦਾ ਸੀ ਯਾਰ।
ਅੱਛਾ ਯਾਰ।
ਹਾਂ।
ਉਹ ਸਾਈਕਲ ਦਾ ਯਾਰ ਵਿਹਲਾ ਨਹੀਂ ਹੈਗਾ, ਮੈਂ ਖੇਤ ਜਾ ਕੇ ਆਉਣਾ। ਕਸੀਆ ਵਿਹਲਾ ਪੈ ਜਾ ਲਿਆਣਾ।
ਕਸੀਆ ਛੱਡ ਪਰੇ ਯਾਰ।
ਉਹ ਭਰਪੂਰ ਤੋਂ ਫੜ ਲੈਣ ਢੋਲੀ ਸਪਰੇ ਵਾਲੀ।
ਉਹ ਦਿੰਦਾ ਨਹੀਂ ਉਹ, ਮੈਂ ਬਾਲੇ ਵਾਰੀ ਪੁੱਛਿਆ, ਜਵਾਬ ਦੇ ਦਿੰਦਾ।
ਉਹ ਦੰਦਾ ਕਿਉਂ ਨਹੀਂਗਾ?
ਚੱਲ ਆਇਆ, ਪੁੱਛ ਲੈਣੇ ਫਿਰ।
ਆਇਆ, ਮੇਰੇ ਨਾਲ ਚੱਲ ਤੂੰ। ਭਰਪੂਰ ਓਏ, ਓਏ ਭਰਪੂਰ, ਆ ਫਿਰਦਾ।
ਹਾਂ ਸਿੱਖੂ ਵਾਸੀਆ।
ਓਏ ਭਰਪੂਰ, ਕਸਿਆ ਬੇਲਾ ਦਈ ਯਾਰ ਮੜਾ ਆ।
ਇਹ ਆਪਾਂ ਢੂਲੀ ਲੈਣ ਆਏ ਸੀ।
ਉਹ ਖੜਤਾ ਯਾ।
ਉਹ ਯਾਰ ਕਸਿਆ ਦਾ ਵਿਹਲਾ ਨਹੀਂ, ਮੈਂ ਕੱਖ ਕੱਢਣੇ ਆਣੇ ਹੈਗੇ। ਆ ਢੋਲੀ ਵਿਹਲੀ ਪਈ ਆ, ਲੈ ਆ ਲਿਆਣੀ ਆ।
ਉਹ ਤੂੰ ਬੜਾ ਡਾਇਆ ਇਹਨੂੰ ਓਏ।
ਕੀਤਾ ਕਿ ਹੀ ਕੁਛ ਤਾਂ ਕੀਤਾ ਗਾ। ਮੰਨ ਗਿਆ ਫਿਰ?
ਮੰਨ ਗਿਆ, ਮੰਨ।